ਬਿਲਕੁਲ ਮੇਰੇ ਕੋਲ ਐਸੀ ਵੈਸੀ ਕੋਈ ਜਾਣਕਾਰੀ ਨਹੀਂ ਸੀ ਕੱਲ ਸ਼ਾਮ ਤੱਕ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਾ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਵੱਲੋਂ ਨਾ ਹੀ ਸ੍ਰੀ ਅਕਾਲ ਤਖਬਾ ਵੱਲੋਂ ਕਿ ਕੋਈ ਅੱਜ ਜਿਹੜਾ ਹੈ ਉਹ ਮਾਰਚ ਕੱਢਿਆ ਜਾਣਾ ਪਰ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਦੀ ਗ੍ਰਿਫਤਾਰੀ ਤੋਂ ਬਾਅਦ ਮੈਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਇੱਥੋਂ ਮਾਰਚ ਕੱਢਿਆ ਜਾਣਾ ਸੀ ਤੇ ਪੁਲਿਸ ਨੇ ਪ੍ਰਸ਼ਾਸਨ ਨੇ ਉਸ ਨੂੰ ਜਿਹੜਾ ਰੋਕਣ ਵਾਸਤੇ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ ਮੈਂ ਸਮਝਦਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਬੜਾ ਵੱਡਾ ਜਿਹੜਾ ਇੱਕ ਕਿਸਮ ਦਾ ਡਾਕਾ ਹੈ ਕਿਉਂਕਿ ਭਾਰਤ ਦੇ ਅੰਦਰ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਇੱਕ ਨੂੰ ਧਰਮ ਪ੍ਰਚਾਰ ਕਰਨ ਦਾ ਅਧਿਕਾਰ ਹੈ ਹਰ ਇੱਕ ਨੂੰ ਸ਼ੋਭਾ ਯਾਤਰਾਵਾਂ ਨਗਰ ਕੀਰਤਨਾਂ ਕਰਨ ਦਾ ਜਿਹੜਾ ਉਹ ਅਧਿਕਾਰ ਹੈ ਤੇ ਇਸ ਕਰਕੇ ਇਸ ਨਗਰ ਕੀਰਤਨ ਨੂੰ ਰੋਕਣ ਦੇ ਲਈ ਜਾਂ ਮਾਰਚ ਨੂੰ ਰੋਕਣ ਦੇ ਲਈ ਉਹਨਾਂ ਦੇ ਪਰਿਵਾਰ ਨੂੰ ਗ੍ਰਿਫਤਾਰ ਕਰਨਾ ਇਹ ਬੜਾ ਮੰਦ ਭਾਗ ਹੈ ਇਹ ਨਹੀਂ ਹੋਣਾ ਚਾਹੀਦਾ ਸੀ ਵੈਸੇ ਵੀ ਜਿਸ ਕਿਸਮ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਬਣ ਰਿਹਾ ਹੈ ਤਾਂ ਮੈਂ ਸਮਝਦਾ ਕਿ ਪਹਿਲਾਂ ਵੀ ਘਟ ਗਣਤੀਆਂ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਗਿਆ ਤੇ ਜਿਸ ਕਿਸਮ ਦਾ ਮਾਹੌਲ ਜਾਂ ਜਿਸ ਕਿਸਮ ਦਾ ਨੈਰੇਟਿਵ ਜਿਹੜਾ ਸਿਰਜਿਆ ਜਾ ਰਿਹਾ ਹੈ ਇਹ ਘਟ ਗਣਤੀਆਂ ਵਾਸਤੇ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਖਤਰੀ ਦੀ ਨਿਸ਼ਾਨੀ ਹੈ ਅੱਜ ਝੂਠੇ ਬਿਰਤਾਂਤ ਘੜਨ ਦੀ ਜਿਹੜੀ ਕਵਾਇਦ ਹੈ ਇਹ ਬੜੇ ਜ਼ੋਰਾਂ ਤੇ ਚੱਲ ਰਹੀ ਹੈ ਕਿਸੇ ਨੂੰ ਵੀ ਤੁਸੀਂ ਬਦਨਾਮ ਕਰਨਾ ਹੈ ਕਿਸੇ ਨੂੰ ਤੁਸੀਂ ਡਾਊਨ ਕਰਨਾ ਹੈ ਤੁਸੀਂ ਝੂਠਾ ਬਰਤਾਂਤ ਸਿਰਜੋ ਕਿਸੇ ਝੂਠੇ ਨੂੰ ਤੁਸੀਂ ਉੱਚਾ ਚੁੱਕਣਾ ਹੈ ਝੂਠਾ ਬਰਤਾਂਤ ਸਿਰਜੋ ਝੂਠੇ ਬਰਤਾਂਤ ਸਿਰਜ ਕੇ ਸੱਚਿਆਂ ਨੂੰ ਜਿਹੜਾ ਹੈ ਉਹ ਝੂਠੇ ਬਣਾਇਆ ਜਾ ਰਿਹਾ ਹੈ ਔਰ ਝੂਠੇ ਬਰਤਾਂਤ ਸਿਰਜ ਕੇ ਜਿਹੜੇ ਝੂਠੇ ਨੇ ਉਹਨਾਂ ਨੂੰ ਸੱਚਾ ਬਣਾਇਆ ਜਾ ਰਿਹਾ ਇਹ ਬਰਤਾਂਤ ਸਿਰਜਣ ਦੀ ਖਾਸ ਤੌਰ ਤੇ ਸਰਕਾਰਾਂਆਂ ਜਾਂ ਸਰਕਾਰਾਂ ਦੇ ਜਿਹੜੇ ਆਈਟੀ ਵਿੰਗ ਨੇ ਜਾਂ ਪਾਰਟੀਆਂ ਦੇ ਜਿਹੜੇ ਆਈਟੀ ਵਿੰਗ ਨੇ ਨहां ਸਰਕਾਰਾਂ ਦਾ ਜਿਹੜਾ ਪ੍ਰਭਾਵ ਉਦੀਨ ਜਿਹੜਾ ਮੀਡੀਆ ਆ ਚੁੱਕਿਆ ਇਹ ਝੂਠੇ ਵਰਤਾਂਤ ਸਿਰਜਣ ਦੇ ਵਿੱਚ ਆਪਣੀ ਜਿਹੜੀ ਹੈ ਭੂਮਿਕਾ ਨਿਭਾ ਰਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਝੂਠੇ ਵਰਤਾਂਤ ਸਿਰਜਣ ਦੀ ਜਿਹੜੀ ਇਹ ਦੌੜ ਚੱਲ ਰਹੀ ਹੈ ਕਹਾਣੀ ਚੱਲ ਰਹੀ ਹੈ ਇਹ ਦੇਸ਼ ਦੁਨੀਆ ਵਾਸਤੇ ਸਹੀ ਨਹੀਂ ਹੈ ਬਹੁਤ ਮਾੜੀ ਸਾਬਤ ਹੋਏਗੀ ਮੈਂ ਇੱਕ ਵਾਰੀ ਫਿਰ ਕਹਿਣਾ ਹੈ ਕਿ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਡਾਕਾ ਹੈ ਸਰ ਸਾਹਿਬ ਇੱਕ ਬੜੀ ਜ਼ਿਆਦਾ ਫੋਰਸ ਵੀ ਲਗਾਈ ਹੋਈ ਹੈ ਇੱਥੇ ਵੇਲੇ ਚਗਾਲੂਆਂ ਦਾ ਜਾਂ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਜਾਂ ਉਹਨਾਂ ਨੂੰ ਕੁਛ-ਕੁਛ ਕੀਤੀ ਜਾ ਰਹੀ ਹੈ ਬਿਲਕੁਲ ਇਹ ਵੀ ਮੰਦਪਾਗੀ ਗੱਲ ਹੈ ਪਿਛਲੇ ਸਾਲ ਵੀ ਵਿਸਾਖੀ ਦਾ ਪੁਰਬ ਜਿਹੜਾ ਤਕਸ਼ੀ ਦਮਦਮਾ ਸਾਹਿਬ ਤੇ ਹਰ ਸਾਲ ਹੀ ਮਨਾਇਆ ਜਾਂਦਾ ਹੈ ਪਿਛਲੇ ਸਾਲ ਵੀ ਸਰਕਾਰ ਵੱਲੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਫੋਰਸ ਲਗਾਈ ਗਈ ਸੀ ਲੇਕਿਨ ਕੁਝ ਨਹੀਂ ਸੀ ਹੋਇਆ ਬੜੀ ਸ਼ਾਂਤੀ ਦੇ ਨਾਲ ਸੰਗਤ ਆਈ ਸੀ ਸ਼ਾਂਤੀ ਦੇ ਨਾਲ ਉਹਨਾਂ ਨੇ ਮੱਥਾ ਟੇਕਿਆ ਸੀ ਤੇ ਸ਼ਾਂਤੀ ਦੇ ਨਾਲ ਹੀ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਸੀ ਅਸੀਂ ਉਦੋਂ ਵੀ ਸਰਕਾਰ ਨੂੰ ਕਿਹਾ ਸੀ ਕਿ ਤੁਸੀਂ ਇੱਥੇ ਬਹੁਤ ਵੱਧ ਫੋਰਸ ਲਾ ਕੇ ਇੱਕ ਪੈਦਾ ਜਿਹੜਾ ਮਾਹੌਲ ਜਿਹੜਾ ਉਹ ਕ੍ਰੀਏਟ ਨਾ ਕਰੋ ਇਸ ਵਾਰ ਵੀ ਜਿਹੜਾ ਹੈਗਾ ਸੁਰੱਖਿਆ ਦੇ ਮੱਦੇ ਨਜ਼ਰ ਜਿਹੜੀ ਹੈ ਕੋਈ ਥੋੜੀ ਬਹੁਤੀ ਪੁਲਿਸ ਫੋਰਸ ਤਾਇਨਾਤ ਕਰਨੀ ਚਲੋ ਉਹ ਜ਼ਰੂਰੀ ਹੈ ਲੇਕਿਨ ਬੇਲੋੜੀ ਪੁਲਿਸ ਫੋਰਸ ਤਾਇਨਾਤ ਕਰ ਦੇਣੀ ਤੇ ਸੰਗਤ ਦੇ ਵਿੱਚ ਇੱਕ ਪੈ ਦਾ ਮਾਹੌਲ ਜਿਹੜਾ ਹੈ ਉਹ ਕ੍ਰੀਏਟ ਕਰਨਾ ਇਹ ਸੰਗਤ ਨੂੰ ਪਰੇਸ਼ਾਨ ਕਰਨਾ ਇਹ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਬਰਦਾਸ਼ਤ ਨਹੀਂ ਕਰਨਾ ਸੰਗਤ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ ਜਿਹੜੀ ਸੰਗਤ ਵਿਸਾਖੀ ਦੇ ਪਰਮ ਮੌਕੇ ਦਰਸ਼ਨ ਕਰਨ ਲਈ ਆ ਰਹੀ ਹੈ ਉਹਨੂੰ ਰੋਕਿਆ ਜਾਏਗਾ ਤੇ ਫਿਰ ਅਸੀਂ ਉਹਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਜੀ ਸਰ ਜੀ ਪਤਾ ਲੱਗਿਆ ਕਿ ਭਾਈ ਪਾਲ ਸਿੰਘ ਦੀ ਮਾਤਾ ਨੂੰ ਜੇਲ੍ਹ ਭੇਜ ਦਿੱਤਾ ਗਿਆ ਬੜੀ ਮੰਦਪਾਕੀ ਗੱਲ ਹੈ ਮੈਂ ਪਹਿਲਾਂ ਕਿਹਾ ਕਿ ਇਹ ਸਿੱਖਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਡਾਕਾ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ